ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਵੀਰ ਸਿੰਘ ਰਾਜੂ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਧੰਨ ਧੰਨ ਬਾਬਾ ਰਾਘੋ ਰਾਮ ਜੀ, ਡੇਰਾ ਰਾਮਸਰ ਧਮੋਟ ਖੁਰਦ। ਸੋ ਸੰਗਤ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਵੱਧ ਤੋਂ ਵੱਧ ਸੰਗਤਾਂ ਦਰਸ਼ਨ ਕਰ ਸਕਣ। ਸੰਗਤ ਜੀ, ਇਹ ਹੈ ਜੀ ਡੇਰਾ ਰਾਮਸਰ ਧਮੋਟ ਖੁਰਦ ਦਾ ਮੇਨ ਗੇਟ, ਜਿਹੜਾ ਕਿ ਆਉਣ ਵਾਲੀਆਂ ਸੰਗਤਾਂ ਦਾ ਨਿੱਘਾ ਸਵਾਗਤ ਕਰਦਾ ਹੈ। ਇਹ ਬਾਬਾ ਰਾਘੋ ਰਾਮ ਜੀ ਦੀ ਨਿੱਘੀ ਯਾਦ ਦੇ ਵਿੱਚ ਬਣਾਇਆ ਗਿਆ ਜੀ ਗੇਟ।
ਤੇਰਾ ਸ਼ੁਕਰ ਹੈ ਰੱਬਾ, ਸ਼ੁਕਰ ਹੈ ਰੱਬਾ, ਦਿੱਤਾ ਏ ਬੜਾ, ਦਿੱਤਾ ਏ ਬੜਾ। ਸ਼ੁਕਰ ਹੈ ਰੱਬਾ, ਸ਼ੁਕਰ ਹੈ ਰੱਬਾ, ਦਿੱਤਾ ਏ ਬੜਾ, ਦਿੱਤਾ ਏ ਬੜਾ। ਤੇਰਾ ਸ਼ੁਕਰ ਹੈ ਰੱਬਾ, ਸ਼ੁਕਰ ਹੈ ਰੱਬਾ, ਦਿੱਤਾ ਏ ਬੜਾ, ਦਿੱਤਾ ਏ ਬੜਾ। ਸ਼ੁਕਰ ਹੈ ਰੱਬਾ।
ਸੋ ਇਹ ਨੇ ਜੀ ਵੀਰ ਧਮੋਟ ਖੁਰਦ ਤੋਂ ਗੁਰਦੀਪ ਸਿੰਘ ਗਿੱਲ ਕਾਕਾ। ਸੋ ਇਹ ਵੀਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜੋ ਆਪਾਂ ਇਹ ਜਗ੍ਹਾ ਦੇਖ ਰਹੇ ਹਾਂ, ਇਸ ਵੀਰ ਵੱਲੋਂ ਇਹ ਜਗ੍ਹਾ ਮੇਲੇ ਤੋਂ ਪਹਿਲਾਂ ਬਿਲਕੁਲ ਖਾਲੀ ਕਰ ਦਿੱਤੀ ਗਈ ਸੀ। ਸੋ ਇਸ ਵੀਰ ਦਾ ਵੀ ਬਹੁਤ ਧੰਨਵਾਦ। ਇਸ ਜਗ੍ਹਾ ਦੇ ਵਿੱਚ ਦੁਕਾਨਦਾਰ ਵੀਰਾਂ ਨੇ ਦੁਕਾਨਾਂ ਸਜਾਈਆਂ। ਇਹ ਵੀਰ ਨੇ ਦੱਸਿਆ ਵੀ ਮੇਲੇ ਨੂੰ ਰਸ਼ ਜ਼ਿਆਦਾ ਹੋਣ ਕਰਕੇ, ਤਾਂ ਕਿ ਕੋਈ ਸੰਗਤ ਨੂੰ ਕੋਈ ਦਿੱਕਤ ਨਾ ਆਵੇ, ਸੋ ਵੀਰ ਵੱਲੋਂ ਜਗ੍ਹਾ ਬਿਲਕੁਲ ਖਾਲੀ ਕਰ ਦਿੱਤੀ ਗਈ ਸੀ ਸੇਵਾ ਦੇ ਵਿੱਚ। ਸੋ ਵੀਰ ਦਾ ਧੰਨਵਾਦ। ਡੇਰਾ ਰਾਮਸਰ ਧਮੋਟ ਖੁਰਦ ਬਹੁਤ ਸੁੰਦਰ ਸਰੋਵਰ ਵੀ ਬਣਿਆ ਹੋਇਆ ਹੈ।
ਤੇਰੇ ਦਰ ਤੇ ਸਕੂਨ ਮਿਲੇ ਵਾਹਿਗੁਰੂ ਜੀ, ਤੇਰੇ ਦਰ ਤੇ ਸਕੂਨ ਮਿਲੇ ਵਾਹਿਗੁਰੂ।
ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਕੇ, ਸੰਗਤ ਦੀ ਸੇਵਾ ਕਰਕੇ ਮਨ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਡੇਰਾ ਰਾਮਸਰ ਵਿਖੇ ਬਹੁਤ ਸੁੰਦਰ ਦਰਬਾਰ ਸਾਹਿਬ ਹਾਲ ਬਣਿਆ ਹੋਇਆ ਹੈ।
ਸਾਰੇ ਦਰ ਦੁਨੀਆ ਦੇ ਛੱਡ ਕੇ ਮੈਂ ਤੇਰੇ ਦਰ ਆਇਆ ਮਾਲਕਾ। ਸਾਰੇ ਦਰ ਦੁਨੀਆ ਦੇ ਛੱਡ ਕੇ ਮੈਂ ਤੇਰੇ ਦਰ ਆਇਆ ਮਾਲਕਾ। ਦਾਤਾ ਜੀ, ਰੱਖ ਲੈ ਗਰੀਬ ਜਾਣ ਕੇ।
ਡੇਰਾ ਰਾਮਸਰ ਵਿਖੇ ਬਾਬਾ ਰਾਘੋ ਰਾਮ ਜੀਆਂ ਦੇ ਸੁੱਖ ਆਸਣ ਵਾਸਤੇ ਇਹ ਕਮਰਾ ਤਿਆਰ ਕੀਤਾ ਗਿਆ। ਬਾਬਾ ਰਾਘੋ ਰਾਮ ਜੀ ਦਾ ਸੁੱਖ ਆਸਣ ਵਾਲਾ ਇਹ ਕਮਰਾ ਬਹੁਤ ਵਧੀਆ, ਬਹੁਤ ਸੁੰਦਰ ਤਿਆਰ ਕੀਤਾ ਗਿਆ।
ਸਤਨਾਮ ਬੋਲ ਮਨਾ, ਵਾਹਿਗੁਰੂ ਬੋਲ ਮਨਾ, ਸਤਨਾਮ ਬੋਲ ਮਨਾ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜੀ, ਇਸ ਥੈਲਿਆਂ ਦੇ ਵਿੱਚ ਕਣਕ ਹੈ। ਕਿਸਾਨ ਵੀਰਾਂ ਵੱਲੋਂ ਜਦੋਂ ਕਣਕ ਦੀ ਕਟਾਈ ਕੀਤੀ ਜਾਂਦੀ ਹੈ ਅਤੇ ਪਹਿਲੀ ਕਣਕ ਅਲੱਗ ਤੋਂ ਰੱਖੀ ਜਾਂਦੀ ਹੈ ਤੇ ਫਿਰ ਕਿਸਾਨ ਵੀਰਾਂ ਵੱਲੋਂ ਡੇਰਾ ਰਾਮਸਰ ਵਿਖੇ ਇਹ ਕਣਕ ਚੜ੍ਹਾਈ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਬਾਬਾ ਰਾਘੋ ਰਾਮ ਜੀ ਦੇ ਇਸ ਪਵਿੱਤਰ ਅਸਥਾਨ ਤੇ ਸੁੱਖਾਂ ਬਰ ਆਉਂਦੀਆਂ ਹਨ। ਸੋ ਜਿਹੜੀਆਂ ਸੰਗਤਾਂ ਸ਼ਰਧਾ ਦੇ ਨਾਲ ਪੁੱਤਰ ਦੀ ਦਾਤ ਮੰਗਦੀਆਂ ਹਨ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਇਸ ਅਸਥਾਨ ਤੋਂ ਪੁੱਤਰ ਦਾ ਵਰ ਮਿਲ ਜਾਂਦਾ ਹੈ। ਸੋ ਮੇਲਾ ਚੇਤ ਚੌਦੇ ਨੂੰ ਫਿਰ ਸੰਗਤਾਂ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ ਬਹੁਤ ਸੁੰਦਰ ਸੁੰਦਰ ਭੜੋਲੀਆਂ ਬਣਾ ਕੇ ਇਸ ਅਸਥਾਨ ਤੇ ਚੜ੍ਹਾਉਂਦੇ ਹਨ।
ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ।
ਸੰਗਤ ਜੀ, ਤੁਸੀਂ 12 ਮਹੀਨੇ 24 ਘੰਟੇ ਇਸ ਅਸਥਾਨ ਦੇ ਉੱਪਰ ਆ ਕੇ ਲੰਗਰ ਛਕ ਸਕਦੇ ਹੋ। 12 ਮਹੀਨੇ 24 ਘੰਟੇ ਇਸ ਸਥਾਨ ਤੇ ਲੰਗਰ ਅਤੁੱਟ ਵਰਤਾਇਆ ਜਾਂਦਾ ਹੈ। ਤੁਹਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਦਿਨ, ਕੋਈ ਸਮਾਂ ਨਹੀਂ ਆਊਗਾ ਵੀ ਜਿੱਥੇ ਤੁਹਾਨੂੰ ਕਿਹਾ ਜਾਵੇ ਵੀ ਲੰਗਰ ਬਾਬਾ ਜੀ ਦਾ ਹੈ ਨਹੀਂ ਜਾਂ ਲੰਗਰ ਵੱਧ ਗਿਆ। 24 ਘੰਟੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਜਾਂਦਾ ਹੈ ਅਤੇ ਚਾਟੀ ਵਾਲੀ ਲੱਸੀ ਵੀ ਸੰਗਤਾਂ ਨੂੰ ਅਤੁੱਟ ਵਰਤਾਈ ਜਾਂਦੀ ਹੈ।
ਸਾਰੀਆਂ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਦਾ ਲੰਗਰ ਅਟੁੱਟ ਵਰਤ ਰਿਹਾ, ਆ ਕੇ ਛਕਣ ਦੀ ਕਿਰਪਾਲਤਾ ਕਰੋ ਜੀ।
ਸੰਗਤ ਜੀ, ਹਰ ਐਤਵਾਰ ਨੂੰ ਸੰਗਤਾਂ ਵਾਸਤੇ ਬੜੀ ਸ਼ਰਧਾ ਦੇ ਨਾਲ ਲੰਗਰ ਬਣਾਇਆ ਜਾਂਦਾ ਵਾ। ਸੋ ਚੌਲਾਂ ਦਾ ਭੰਡਾਰਾ ਹਰ ਐਤਵਾਰ ਹੁੰਦਾ ਵਾ ਅਤੇ ਜਲੇਬੀਆਂ ਦਾ ਭੰਡਾਰਾ ਵੀ ਵਰਤਾਇਆ ਜਾਂਦਾ ਵਾ ਅਤੇ ਬ੍ਰੈਡ ਪਕੌੜਿਆਂ ਦੇ ਲੰਗਰ ਵੀ ਵਰਤਾਏ ਜਾਂਦੇ ਹਨ।
ਦਾਤਿਆ ਮਾਲਕਾ, ਮੈਂ ਸੇਵਾ ਕਰਾਂ ਲੰਗਰਾਂ ਦੀ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜੀ, ਇਸ ਅਸਥਾਨ ਦੇ ਉੱਪਰ ਜੋ ਵੀ ਸੰਗਤਾਂ ਦੁੱਧ ਦੀ ਸੇਵਾ ਕਰਦੀਆਂ ਹਨ, ਹਰ ਐਤਵਾਰ ਨੂੰ ਲੰਗਰਾਂ ਵਾਸਤੇ ਦੁੱਧ ਲੈ ਕੇ ਆਉਂਦੀਆਂ ਹਨ। ਇਸ ਜਗ੍ਹਾ ਦੇ ਉੱਪਰ ਹੀ ਦੁੱਧ ਨੂੰ ਜਮ੍ਹਾਂ ਕਰਾਇਆ ਜਾਂਦਾ ਹੈ ਅਤੇ ਸੇਵਾਦਾਰਾਂ ਵੱਲੋਂ ਸੰਗਤ ਨੂੰ ਇਸੇ ਹੀ ਜਗ੍ਹਾ ਦੇ ਉੱਪਰ ਸੰਗਤ ਦੇ ਭਾਂਡੇ ਦੇ ਵਿੱਚ ਪ੍ਰਸ਼ਾਦ ਪਾ ਕੇ ਦਿੱਤਾ ਜਾਂਦਾ ਹੈ।
ਹਰ ਐਤਵਾਰ ਨੂੰ ਇਹਨਾਂ ਬੀਬੀਆਂ ਭੈਣਾਂ ਵੱਲੋਂ ਪ੍ਰਸ਼ਾਦੇ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਸਾਲ ਦੇ ਵਿੱਚ ਜੋ ਵੱਡੇ ਪ੍ਰੋਗਰਾਮ ਹੁੰਦੇ ਹਨ, ਉਸ ਸਮੇਂ ਵੀ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਭੈਣਾਂ ਵੱਲੋਂ ਰਲ ਮਿਲ ਕੇ ਸੇਵਾ ਕੀਤੀ ਜਾਂਦੀ ਆ ਅਤੇ ਹਰ ਐਤਵਾਰ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਹਨ, ਲੰਗਰ ਛਕਦੀਆਂ ਹਨ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੰਨੀ ਹੀ ਜਾਣਕਾਰੀ ਸਾਂਝੀ ਕਰਦੇ ਹਾਂ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਜਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੋਈ ਗਲਤੀ ਹੋ ਗਈ ਹੋਵੇ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ।